ਵੇਖੋ ਲੈ ਕਹਿ ਦਿੰਦੀਆਂ ਮਾਤਾ ਸਬਜ਼ੀ ਨੇ ਲੱਗੀ ਰਹਿੰਦੀ ਤਾਂ ਆਵੇ ਲਾਏ ਸੀ ਤੇ ਚੱਲ ਆਹ ਡੰਗ ਹੋ ਜਾਣਾ। ਕਿੱਡਾ ਵਧੀਆ ਵੇ, ਕਿੱਡੇ ਸੋਹਣੇ ਲੱਗੇ ਆ। ਬੈਠੀਆਂ ਰੌਲਾ ਪਾਈ ਜਾਂਦੀਆਂ ਰਹਿੰਦੀਆਂ ਈ। ਲੈ ਹਾਂ ਆਵੇ ਕਿੱਡੇ ਸੋਹਣੇ ਲੱਗੇ ਆ। ਅੱਜ ਸ਼ਾਮਾਂ ਨੂੰ ਨਾ ਜਰਾ ਕੁ ਨੂੰ ਤੋੜ ਕੇ ਖੜਨੀ ਆ ਤੇ ਨਾਲੇ ਨਾ ਇਹਨਾਂ ਨੂੰ ਪਾਣੀ ਪਾਉਣੀ ਆ। ਬਤਾਊਂ ਬੜੇ ਸੋਹਣੇ ਈ। ਆਵੇ ਕਿੱਡੇ ਕਿੱਡੇ ਲੱਗੇ ਆ। ਚਲੋ ਆਹ ਤੇ ਇੱਕ ਸੜ ਗਿਆ।
ਮੰਮੀ, ਉਹ ਤੁਸੀਂ ਇੱਥੇ ਆ?
ਪਾਣੀ
ਮੈਂ ਤੁਹਾਨੂੰ ਉਧਰ ਲੱਭਣ ਡਿਆ।
ਅੱਛਾ ਵਿਪਨ, ਮੈਂ ਸਬਜ਼ੀ ਵੇਖਣ ਡਈ ਸੀ ਤੇ ਉਹ ਪਾਣੀ ਤੇ ਸਗੋਂ ਇਹਨਾਂ ਵਿਚਾਰਿਆਂ ਨੂੰ ਬੜੇ ਦਿਨ ਹੋ ਗਏ ਕਿਤੇ ਪਾਇਆ ਹੀ ਨਹੀਂ।
ਅੱਛਾ। ਉਹ ਪਾਣੀ ਮੈਂ ਵੀ ਬਾਲਟੀਆਂ ਤੁਹਾਨੂੰ ਪਤਾ ਪੈਂਦਾ ਨਹੀਂ ਆ।
ਹਨਾ ਤੇ ਆਹ ਵੇ ਬਤਾਊਂ ਵੀ ਕਿੱਡੇ ਸੋਹਣੇ ਲੱਗੇ ਆ।
ਆਹੋ, ਨਹੀਂ ਘਰ ਦੀ ਸਬਜ਼ੀ ਨਹੀਂ ਰਹੀ ਆ।
ਆਹ ਵੇ ਹਨਾ।
ਲੈ, ਮੇਰੀ ਵੀ ਝਾਤੀ ਨਹੀਂ ਵੱਜੀ ਉਦਾਂ।
ਆਹੋ, ਤੇ ਚੱਲ ਲਾਏ ਸੀ ਤੇ ਡੰਗ ਹੋ ਜਾਣਾ। ਉਤਰਾ ਚਾਲੀ ਪੰਜਾਹ ਰੁਪਈਏ ਕਿੱਲੋ ਦਿੰਦੇ ਤੇ ਉਹ ਵੀ ਨਿਰਾ ਜ਼ਹਿਰ, ਦਵਾਈਆਂ ਸਪਰੇਅ ਕੀਤੀਆਂ ਹਨਾ।
ਹੋਰ ਕੀ ਆ, ਨਹੀਂ ਆ ਬੂ-
ਟੀਕਾ ਲਾ ਦਿੰਦੇ, ਰਾਤੋਂ ਰਾਤ ਕਿੱਡੇ ਕਿੱਡੇ ਫੁੱਲ ਕੇ ਹੋ ਜਾਂਦੇ ਆ ਉਹ।
ਆਹੋ, ਆਹ ਦੋ ਬੂਟੇ ਲਾਏ ਤੇ ਇੱਕ ਬੂਟੇ ਉਧਰ ਆ ਤੇ ਵੇਖ ਲਓ, ਲਿਆਉਣ ਦੀ ਲੋੜ ਹੀ ਨਹੀਂ ਪੈਂਦੀ।
ਆਹੋ, ਤੇ ਇਹਨਾਂ ਨੂੰ ਨਾ ਥੋੜੇ ਜਿਹੇ ਛਾਪੇ ਜਿਹੇ ਵੱਢ ਕੇ ਨਾ ਥੱਲੇ ਠੁੰਮਣੇ ਚ ਲਾਉਂਦੇ ਨਾਲੇ ਟਹਿਣੀਆਂ ਤਾਂ ਚੁੱਕੀਆਂ ਜਾਣਗੀਆਂ।
ਆਹੋ, ਤਾਂ ਕਰ ਛੱਡਦੇ ਨੇ। ਹਾਂਜੀ ਹਾਂਜੀ।
ਤੇ ਬੜਾ ਵਧੀਆ ਟਾਈਮ ਪਾਸ ਹੁੰਦਾ ਰਹਿੰਦਾ ਹਨਾ।
ਚਲ ਵਧੀਆ ਵਾ। ਨਹੀਂ ਨਹੀਂ, ਚੰਗਾ ਵਾ ਮੈਂ
ਉਹ ਤਰ੍ਹਾਂ ਬੋਲਦੀਆਂ ਰਹਿੰਦੀਆਂ ਕਿ ਮਾਤਾ ਉੱਥੇ ਬੈਠੀ ਰਹਿੰਦੀ, ਬੂਟਿਆਂ ਨੂੰ ਲਾਈ ਜਾਂਦੀ ਰਹਿੰਦੀ ਕਦੀ ਉਹ ਤੇ ਪਰ ਚੱਲ ਲੱਗੇ ਸੀ ਤੇ।
ਇਹੋ ਹੀ ਆ ਨਾ, ਆਪਣੇ ਘਰ ਦੀ ਲਾਏ ਹੋਏ ਇੱਕ ਦੋ ਬੂਟਾ ਤੇ ਉਹ ਨਹੀਂ ਮਾਣ ਹੁੰਦਾ।
ਆਹੋ ਆਹੋ, ਤਾਂ ਦੋ ਤਿੰਨ ਬੂਟੇ ਹੈਗੇ ਆ।
ਆਹੋ।
ਨਾਲੇ ਉਹ ਨਿੰਬੂਆਂ ਨੂੰ ਨਾ ਪਾਣੀ ਪੂਣੀ ਪਾਉਣ ਵਾਲਾ।
ਉਹ ਮੰਮੀ, ਮੈਂ ਪੈਸੇ ਪਹਿਲੇ ਬਣਾਵਾਂ।
ਟੋਆ ਪੁੱਟ ਕੇ ਨਾ ਕਿਸੇ ਵੇਲੇ ਤੇ ਉਹਨਾਂ ਨੂੰ ਦੋ ਦੋ ਬਾਲਟੀਆਂ ਭਰ ਦਈਏ ਤੇ ਫੇਰ ਮਹੀਨਾ ਮਹੀਨਾ ਲੰਘ ਜਾਣਾ ਸਿਆਲ ਦੇ ਵਿੱਚ।
ਹਾਂ। ਉਹ ਮੰਮੀ ਏਦਾਂ ਵਾ, ਉਹ ਬਾਲਟੀਆਂ ਲਾਉਣਾ ਪਾਣੀ, ਪਰ ਕੋ ਉਹਦੇ ਨਾਲ ਬੂਟੇ ਨਾ ਰੱਜਦੇ ਨਹੀਂ ਹੈਗੇ।
ਆਹੋ ਬਿਲਕੁਲ, ਨਾਲੇ ਆ ਪਪੀਤਿਆਂ ਦਾ ਬੂਟਾ ਈ ਓ ਇੱਕ।
ਉਹ ਸੱਚ ਇੱਧਰ ਵੀ ਹੋ ਗਿਆ ਜੀ।
ਇਹ ਆ ਹੈਗਾ ਈ ਓ। ਤੇ ਇਹਨੂੰ ਕਿਤੇ ਸ਼ਾਮਾਂ ਨੂੰ ਗਾਚੀ ਪੁੱਟ ਕੇ ਨਾ ਉਧਰ ਟੋਆ ਪੁੱਟ ਕੇ ਕਿਤੇ ਲਾ ਦੇ।
ਠੀਕ ਆ। ਆਹੋ, ਉਧਰ ਲਾਉਣਾ, ਉਹ ਨਹੀਂ ਹੈਗਾ ਵਿਹਲਾ ਵਾ ਤਾਂ।
ਆਹੋ, ਜਿੱਥੇ ਇਹਨੂੰ ਪਾਣੀ ਪੈ ਜੇ। ਇਹਨੂੰ ਪਪੀਤੇ ਨੂੰ ਪਾਣੀ ਥੋੜਾ ਹੀ ਚਾਹੀਦਾ ਹੁੰਦਾ ਉਤਰਾ।
ਮੰਮੀ, ਮੇਰੀ ਗੱਲ ਸੁਣੋ ਪਹਿਲਾਂ, ਉਹ ਬੂਟੇ ਲਾ ਲਾਂਗੇ ਬਾਅਦ ਚ।
ਹਾਂ। ਅੱਛਾ।
ਉਹ ਪੂਜਾ ਜੇ ਨਾ ਪੀੜ ਬੜੀ ਹੋਣ ਦੀ ਲੱਕ ਦੇ, ਉੱਠਿਆ ਨੀ ਜਾ ਰਿਹਾ ਉਹਦੇ ਕੋਲ, ਤੇ ਮੇਰਾ ਦਾ ਮੈਂ ਨਾ ਉਹ ਐਮ ਆਰ ਆਈ ਵਗੈਰਾ ਜੀ ਉਹ ਕਰਾਵਾਂ ਤੇ ਉਹ ਥੋੜਾ ਬਹੁਤ ਚੱਲੇ ਬਦਲੇ, ਉਹ ਤੇ ਮੈਨੂੰ ਲੱਗਦਾ ਉਹਦੀ ਮਣਕਾ ਮੁਣਕਾ ਹਿੱਲ ਗਿਆ ਉਹਦਾ।
ਅੱਛਾ, ਤੇ ਵਿਪਨ ਐਮ ਆਰ ਆਈ ਤੇ ਫਿਰ ਕਰਾਉਣੀ ਪੈਣੀ ਆ ਤੇ ਫਿਰ ਕਰਾਇਆ ਜੇ ਕਿਸੇ ਵੇਲੇ ਕਰਾ ਲਿਓ, ਦੋਵੇਂ ਜਣੇ ਚੱਲ ਜਾਓ।
ਆਹੋ। ਉਹ ਤਾਂ ਲੱਗਣਾ ਪੈਂਹਠ ਸੌ ਰੁਪਈਆ ਤੇ ਬਾਅਦ ਤੇਲ ਖਰਚਾ ਵੱਖਰਾ ਵਾ ਕੁਝ।
ਅੱਛਾ। ਆਹੋ, ਰੁਪਈਆ ਦਵਾਈ ਕਰਕੇ ਆ ਕੇ ਰੁਪਈਆ ਦਸ ਹਜ਼ਾਰ ਲਾਓ ਤੁਸੀਂ।
ਦਸ ਹਜ਼ਾਰ ਰੁਪਈਆ ਲੱਗ ਜਾਂਦਾ ਐਵੇਂ ਹੀ।
ਹਨਾ ਲੱਗ ਜਾਣਾ ਵਾ।
ਤੇ ਮੈਂ ਕਿਹਾ ਮੈਨੂੰ ਦੇ ਦੇ ਤੁਸੀਂ ਤੇ ਮੈਂ ਕਰਾ ਲਿਆਵਾਂ, ਫਿਰ ਤੈਨੂੰ ਪਤਾ ਬੈਠੀ ਬੈਠੀ ਝੀਕੀ ਆਣ ਡਈ ਆ।
ਨਹੀਂ, ਪੀੜ ਹੁੰਦੀ ਹੈ ਤੈਨੂੰ ਪਤਾ ਫਿਰ ਮਣਕੇ ਦੀ ਗੱਲ ਵਾ ਹਨਾ, ਲੱਕ ਦੀ ਵੀ ਹੱਡੀ ਦੀ।
ਹਾਂ।
ਤੇ ਕੋਈ ਨੀ, ਮੈਂ ਤੈਨੂੰ ਕਰ ਦਿੰਦੀ ਪੈਸੇ ਤੇ ਤੂੰ ਲੈ ਜਾ ਕਿਸੇ ਵੇਲੇ ਜਦੋਂ ਜੀ ਕਰਦਾ ਦੱਸ ਦੀ।
ਚਲੋ ਭਾਵੇਂ ਤੁਸੀਂ ਦੇ ਦਿਓ ਉਧਰ ਆ ਕੇ ਮੈਨੂੰ ਤੇ ਮੈਂ
ਆਹੋ, ਕੋਈ ਨੀ ਦਿੰਨੀ ਮੈਂ ਪੈਸੇ ਤੈਨੂੰ ਕਰਕੇ ਥੋੜੇ ਜਿਹੇ ਮੈਥੋਂ ਹੈਗੇ ਤੇ ਬਾਕੀ ਮੈਂ ਥੋੜੇ ਬਹੁਤੇ ਪੰਮ ਨੂੰ ਪੁੱਛਣੀ ਆ, ਸ਼ਾਬਾ ਪਾਉਂਦਾ ਹੀ ਆ ਥੋੜੇ ਬਹੁਤੇ ਤੇ ਚੱਲ ਮੈਂ ਪੁੱਛਦੀ ਹਨਾ।
ਆਹੋ, ਚਲੋ ਦੇ ਦਿਓ ਫਿਰ। ਚੱਲ ਫਿਰ।
ਆਹੋ, ਦਵਾਈ ਤੇ ਲਿਆਉਣੀ ਆ ਨਾ।
ਆਹੋ, ਆਰਾਮ ਆਜੂ ਚੱਲ ਐਵੇਂ।
ਆਰਾਮ ਆ ਜਾਊਗਾ ਤੇ ਨਾਲੇ ਉਹਨੂੰ ਕੁੜੀ ਨੂੰ ਬੜੀ ਤੰਗੀ ਆ ਭਾਈ।
ਉਹੀ ਨਾ ਬੈਠੀ ਬੈਠੀ ਐਵੇਂ ਬੰਦਾ ਉਹਦੇ ਵੀ ਐਵੇਂ ਆ, ਕਹਿੰਦੀ ਮੈਂ ਬੈਠੀ ਆ, ਮੈਨੂੰ ਦਵਾਈ ਲਿਆ ਕੇ ਦੇਣ ਦੇ ਏਦਾਂ ਉਦਾਂ ਵਾ।
ਆਹੋ। ਨਾਲੇ ਦਵਾ ਆਹ ਤੈਨੂੰ ਪਤਾ ਫਿਰ ਏਦਾਂ ਹੀ ਹੁੰਦਾ ਵਾ। ਕੋਈ ਗੱਲ ਨੀ, ਨਾਲੇ ਉਹਨੂੰ ਤੰਗੀ ਨਹੀਂ ਝੱਲੀ ਜਾਂਦੀ ਇੰਨੀ ਦਰਦ ਉਹਦੇ ਕੋਲ।
ਚਲੋ ਠੀਕ ਹੈ ਫਿਰ, ਕੋਈ ਨੀ, ਮੈਂ ਚੱਲਿਆ ਫਿਰ, ਉਧਰ ਆ ਜਾਓ ਫਿਰ ਹੈਂ।
ਆ ਕੋਈ ਨੀ, ਚੱਲ ਮੈਂ ਆਉਂਦੀ।
ਹਾਂ।
ਵੇਖਾਂ ਉਹ ਤਰ੍ਹਾਂ ਸਾਰੀਆਂ ਗੱਲਾਂ ਮਾਂ ਨਾਲ ਕਰਦੀ ਸੀ ਚੁਗਲੀਆਂ, ਇੰਨਾ ਮੈਂ ਇਹਦੇ ਨਾਲ ਕਰਦੀ, ਫਿਰ ਮਾਂ ਨਾਲ ਚੁਗਲੀਆਂ ਕਰਦੀ। ਤੇ ਹੁਣ ਮਾਂ ਨੇ ਥੋੜਾ ਕਹਿਣਾ ਕਿ ਲਿਆ ਮੈਂ ਆਪਣੀ ਧੀ ਨੂੰ ਬਹਾਨੇ ਨਾਲ ਦੋ ਚਾਰ ਹਜ਼ਾਰ ਰੁਪਈਆ ਦੇ ਆਵਾਂ। ਪੈਸੇ ਤੇ ਮੈਨੂੰ ਹੀ ਦੇਣੇ ਪੈਣੇ ਆ। ਪਰ ਚਲੋ ਸਾਡਾ ਤਾਂ ਹੁਣ ਘਰ ਦਾ ਜੀ ਆ। ਕੰਮ ਲਈ ਫਿਰਦੀ ਸਾਰਾ ਹੀ, ਤੇ ਮੈਨੂੰ ਤਾਂ ਹੁਣ ਦੇਣੇ ਪੈਣੇ ਆ। ਦਿੰਨੀ ਪੈਸੇ ਕਰ ਕਰਾ ਕੇ ਇਹਨੂੰ ਦਵਾਈ ਤੇ ਲਿਆਉਣੀ ਪੈਣੀ, ਨਾ ਪੈਸੇ ਦਿੱਤੇ ਤੇ ਪੁੱਤ ਵੀ ਦੁਖੀ ਦੁਖੀ ਤੁਰਿਆ ਫਿਰਿਆ ਕਰੂਗਾ, ਖਿਜੀ ਪਿਆ ਕਰੂਗੀ, ਉਹਨੂੰ ਵੀ ਖਿਜੀ ਪਿਆ ਕਰੂਗੀ। ਤੇ ਨਾਲੇ ਘਰ ਦਾ ਕੰਮ ਕਿੰਨਾ ਖਲੋਂਦਾ, ਚੱਲ ਮਾੜਾ ਮੋਟਾ ਚੌਂਕੇ ਦਾ ਧੂਈ ਫਿਰਦੀ, ਨਾਲ ਚੱਲ ਕੁੜੀ ਆਪਣੀ ਸਕੂਲੇ ਘਲਾਉਂਦੀ ਤੇ ਓਨੇ ਚਿਰ ਨੂੰ ਮੈਂ ਬਾਹਰ ਅੰਦਰ ਮਾੜਾ ਮੋਟਾ ਸਬਜ਼ੀ ਭਾਜੀ ਦਾ ਕਰ ਲੈਂਦੀ ਹਾਂ। ਇੰਨਾ ਖਰਚਾ ਮੈਂ ਇੰਨਾ ਇਹਨੂੰ ਕਰਦੀ, ਫੇਰ ਵੀ ਮੈਨੂੰ ਬੜਾ ਭੰਡਦੀ ਮਾਂ ਕੋ। ਪਤਾ ਕਿੰਨੀ ਸ਼ਰਮ ਵਾਲੀ ਗੱਲ ਵਾ, ਮਾਂ ਕਹਿੰਦੀ ਹੋਣੀ ਕਿ ਸੱਸ ਇਹਨੂੰ ਬਿਲਕੁਲ ਨੀ ਕੁਛ ਦਿੰਦੀ, ਖਰੇ ਇੰਨਾ ਇਹ ਧੀ ਮੇਰੀ ਦੁਖੀ ਆ। ਬੇਇੱਜ਼ਤੀ ਬੇਇੱਜ਼ਤੀ ਕਰਾਈ ਜਾਂਦੀ ਰਿਸ਼ਤੇਦਾਰਾਂ 'ਚ, ਬੇਇੱਜ਼ਤੀ ਕਰਾਈ ਜਾਂਦੀ, ਬੜੀ ਸ਼ਰਮ ਵਾਲੀ ਗੱਲ ਵਾ। ਪਰ ਚੱਲ ਵੇਖਦੀ ਆਂ, ਦਿੰਨੀ ਇਹਨੂੰ ਪੈਸੇ ਕਰਕੇ ਥੋੜੇ ਬਹੁਤੇ।
ਆ ਵੇਖ ਲੈ ਇਹਦੇ ਕੰਮ, ਨਹਾ ਧੋ ਕੇ ਤੇ ਅੰਦਰ ਵੜ ਕੇ ਬਹਿ ਗਈ ਆ। ਇੰਨਾ ਨਹੀਂ ਪਤਾ ਹੈਗਾ ਵੀ ਕੱਲਾ ਝਾੜੂ ਹੀ ਥੋੜਾ ਘਰ 'ਚ ਮਾਰਨਾ ਹੁੰਦਾ ਵਾ, ਜਿੰਨਾ ਭਾਂਡਿਆਂ 'ਚ ਲੰਗਰ ਖਾਂਦੇ ਆ ਉਹ ਭਾਂਡੇ ਵੀ ਧੋਣੇ ਹੁੰਦੇ ਆ। ਇੰਨਾ ਤੇ ਹੈ ਹੀ ਨਹੀਂ ਹੈਗਾ ਕਿਤੇ ਵੀ ਕੋਈ ਠੀਕ ਨਹੀਂ ਹੈਗਾ ਤੇ ਚੱਲ ਹਾਂ ਕਿਤੇ ਮੈਂ ਹੀ ਭਾਂਡੇ ਧੋ ਦਾਂ। ਇੰਨਾ ਹੋਵੇ ਤੇ ਫੇਰ ਘਾਟੇ ਕਾਹਦੇ ਆ।
ਪੂਜਾ ਕੀ ਕਰਨਾ, ਭਾਂਡੇ ਡਹਿ ਪਈ ਧੋਣ?
ਧੋਣੇ ਹੀ ਆ ਮੰਮੀ, ਭਾਂਡੇ ਹੀ ਧੋਣੇ ਆ, ਹੋਰ ਕੀ ਕਰਾਂ ਮੈਂ? ਉਹ ਤੇ ਛੱਡ ਕੇ ਬਹਿ ਗਈ ਆ, ਉਹਨੂੰ ਤੇ ਹੈ ਨਹੀਂ ਇੰਨਾ ਕਿ ਮੈਂ ਭਾਂਡੇ ਹੀ ਧੋ ਦਾਂ ਹਾਂ।
ਆਹੋ ਤੇ ਵਿਪਨ ਕਹਿਣ ਡਿਆ ਸੀ ਠੀਕ ਨੀ ਆ।
ਠੀਕ ਹੁਣ ਕੀ ਕਰ ਦੱਸਾਂ ਮੰਮੀ, ਮੇਰੇ ਤੇ ਲੱਕ 'ਚ ਬੜੀ ਪੀੜ ਹੋਣ ਡਈ ਆ, ਮੇਰਾ ਤੇ ਲੱਕ ਨਹੀਂ ਹਿੱਲਣ ਡਿਆ ਹੈਗਾ।
ਤੇ ਤੂੰ ਏਦਾਂ ਕਰ ਹਾਂ ਕਿ ਖਾਣ ਨੂੰ ਖਾ ਲਿਆ ਉੱਧਰ ਖਰਚੇ ਵੱਲ।
ਮੰਮੀ ਖਾਣ ਕੋ ਅੱਗੇ ਦੋ ਵਾਰੀ ਦਵਾਈ ਲਿਆਂਦੀ ਤੇ ਹੈਗੀ ਆ, ਨਹੀਂ ਫਰਕ ਪੈਣ ਡਿਆ ਹੈਗਾ।
ਪਿਆ ਨੀ ਫਰਕ ਉਹਦੇ ਨਾਲ ਫਿਰ?
ਨਹੀਂ ਪਿਆ ਹੈਗਾ ਫਰਕ, ਤਾਂ ਹੀ ਤੇ ਲੱਕ ਬੰਨਿਆ ਵਾ। ਦੱਸ ਮੈਂ ਕਿਹੜਾ ਸ਼ੌਂਕ ਨੂੰ ਲੱਕ ਬੰਨ ਕੇ ਬੈਠੀ ਆ।
ਆਹੋ ਇਹ ਤੇ ਹੈ ਵਾ, ਤੰਗ ਵੀ ਬੜੇ ਚੱਲ ਪੀੜ ਕਰਦੀ। ਤੇ ਵਿਪਨ ਕੀ ਕਹਿਣ ਡਿਆ ਸੀ, ਕੀ ਲਿਖ ਕੇ ਦਿੱਤਾ ਸੀ, ਕੀ ਕਰਾਉਣਾ ਐਮ ਆਰ ਆਈ ਕੋਈ ਕੀ ਆਖਣ ਡਿਆ ਸੀ?
ਐਮ ਆਰ ਆਈ ਲਿਖੀ ਹੈ ਡਾਕਟਰ ਨੇ। ਉਹਨੇ ਕਹਿ ਤਾ, ਕਹਿੰਦਾ ਵੀ ਮੇਰੇ ਵੱਸ ਦਾ ਰੋਗ ਨਹੀਂ ਹੈਗਾ, ਕਿਸੇ ਚੰਗੇ ਡਾਕਟਰ ਨੂੰ ਆਪੇ ਵਿਖਾ ਲਓ।
ਤੇ ਕਿੰਨਾ ਕੁ ਖਰਚਾ ਦੱਸਿਆ ਉਹਦਾ, ਪਤਾ ਕੀਤਾ ਤੂੰ?
ਮੰਮੀ ਪਤਾ ਏਦਾਂ ਥੋੜਾ ਕੀਤਾ ਜਾਂਦਾ ਵਾ, ਇਹ ਤੇ ਜਾਵਾਂਗੇ ਡਾਕਟਰ ਨੂੰ ਵਿਖਾਵਾਂਗੇ ਤੇ ਫੇਰ ਹੀ ਪਤਾ ਲੱਗੂਗਾ।
ਨਹੀਂ ਤੇ ਜਿਹਨੇ ਤੁਹਾਨੂੰ ਦੱਸਿਆ ਉਹਨੂੰ ਪੁੱਛ ਲੈਣਾ ਸੀ ਨਾ ਪੁੱਤ ਕਿੰਨਾ ਕੁ ਖਰਚਾ, ਉਹ ਆਪੇ ਦੱਸ ਦਿੰਦਾ।
ਕੋਈ ਨੀ ਮੰਮੀ, ਜਦੋਂ ਜਾਵਾਂਗੇ ਆਪੇ ਪਤਾ ਕਰ ਲਾਂਗੇ। ਸੱਤ ਅੱਠ ਹਜ਼ਾਰ ਰੁਪਇਆ ਤੇ ਲੱਗ ਹੀ ਜਾਣਾ ਵਾ, ਸੱਤ ਅੱਠ ਤੋਂ ਥੱਲੇ ਤਾਂ ਨਹੀਂ ਗੱਲ ਬਣਨੀ ਹੈਗੀ।
ਅੱਛਾ। ਆਹੋ ਤੇ ਚੱਲ ਕਰਾਉਣਾ ਤੇ ਪੈਣਾ, ਮੁੜ ਕੇ ਵਾਧਾ ਦੁੱਖ ਵੱਧ ਜੂਗਾ ਹਨਾ।
ਤੇ ਹੋਰ।
ਤੇ ਫਿਰ ਕਰਦੀ ਮੈਂ ਪੈਸਿਆਂ ਦਾ ਵਾਧਾ ਘਾਟਾ ਕੁਛ। ਤੇ ਚੱਲ ਮੈਂ- ਹੈਗੇ ਮੇਰੇ ਕੋਲ ਥੋੜੇ ਜਿਹੇ ਪੈਸੇ, ਦੋ ਚਾਰ ਹਜ਼ਾਰ ਰੁਪਈਆ ਹੈਗਾ ਵਾ ਹਨਾ। ਤੇ ਦੋ ਚਾਰ ਪੰਮ ਨੂੰ ਪੁੱਛਦੀ ਬਾਕੀ ਦੇ ਪੈਸੇ, ਤੇ ਤੁਸੀਂ ਐਮ ਆਰ ਆਈ ਕਰਾਓ ਦੋਵੇਂ ਭੈਣਾਂ, ਉਹਨੂੰ ਨਾਲ ਲੈ ਜੀ।
ਹੂੰ।
ਵਿਪਨ ਉਹ ਹੀ ਪੈਲੀ 'ਚ ਕੋਈ ਕੰਮ ਧੰਦਾ ਕਰ ਲੂਗਾ।
ਮੰਮੀ, ਇਹਨੂੰ ਮੈਂ ਨਾਲ ਕਿੱਥੇ ਲੈ ਜਾ?
ਨਹੀਂ ਚੱਲ ਦੋਵੇਂ ਤਾਂ ਗੱਲਾਂ ਬਾਤਾਂ ਚੱਲ ਜੂਗੀ, ਨਾਲ ਪੜ੍ਹੀ ਲਿਖੀ ਆ, ਕੋਈ ਪਤਾ ਲੱਗ ਜਾਂਦਾ ਕਿੱਥੇ ਡਾਕਟਰ ਬਹਿੰਦਾ, ਕਿੱਥੇ ਕਿੱਥੋਂ ਹੁੰਦਾ ਵਾ।
ਮੰਮੀ, ਕੱਲਾ ਪੜ੍ਹੇ ਲਿਖੇ ਦਾ ਹੀ ਨਹੀਂ ਕੰਮ ਹੁੰਦਾ, ਜਿਹੜੇ ਕੰਮ ਬੰਦਿਆਂ ਨੇ ਕਰਨੇ ਆ ਨਾ, ਉਹ ਬੰਦਿਆਂ ਕੋਲ ਹੀ ਹੁੰਦੇ ਆ।
ਹਾਂ।
ਇਹਨੇ ਮੇਰੇ ਨਾਲ ਜਾ ਕੇ ਉੱਥੇ ਕੀ ਕਰਨਾ ਵਾ? ਮੈਂ ਵਿਪਨ ਨਾਲ ਚੱਲ ਜਾਣਾ ਸੀ, ਸਗੋਂ ਉਹਨੇ ਲਿਆ ਦੇਣੀ ਸੀ ਮੈਨੂੰ ਆਪੇ ਦਵਾਈ ਜਾ ਕੇ।
ਚੱਲ
ਨਾਲੇ ਤੁਹਾਨੂੰ ਪਤਾ ਐਮ ਆਰ I doctor ਨੇ ਬਾਹਰੋਂ ਲਿਖਣੀ ਆ, ਇਹਨੇ ਕਿੱਥੇ ਉੱਥੇ ਲੱਭਦੀ ਰਹੂਗੀ? ਨਾਲੇ ਅੰਮ੍ਰਿਤਸਰ ਸ਼ਹਿਰ ਕਿਤੇ ਛੋਟਾ ਮੋਟਾ ਥੋੜੀ ਆ ਵੀ ਜਿਹੜਾ ਆਪਣੇ ਹਰਚੋਵਾਲ ਵਾਂਗੂ ਜਿਹੜੀ ਮਰਜ਼ੀ ਗਲੀ 'ਚ ਵੜ ਜਾਓ ਤੇ ਡਾਕਟਰ ਦਾ ਪਤਾ ਲੱਗ ਜਾਣਾ ਵਾ। ਏਦਾਂ ਨਹੀਂ ਹੋਣਾ ਉੱਥੇ। ਉੱਥੇ ਪੁੱਛ ਗਿੱਛ ਕਈ ਕਰਨੀਆਂ ਪੈਣੀਆਂ ਵਾ।
ਚੱਲ ਤੈਨੂੰ ਮੈਂ ਪੈਸੇ ਦਿੰਦੀ ਆ ਤੇ ਤੂੰ ਕਰਾ ਆਵੀਂ ਸਵੇਰੇ ਜਾ ਕੇ, ਨਹੀਂ ਤੇ ਫਿਰ।
ਕੋਈ ਨੀ।
ਚੰਗਾ, ਲੈ ਜੀ ਵਿਪਨ ਨੂੰ ਲੈ ਜੀ ਨਾਲ ਜਿੱਦਾਂ ਤੈਨੂੰ ਚੰਗਾ ਲੱਗਦਾ।
ਕੋਈ ਨੀ, ਲਿਆ ਦਿਓ ਤੁਸੀਂ ਮੈਨੂੰ, ਮੈਂ ਚੱਲ ਜਾਂਦੀ ਹਾਂ।
ਆਹੋ, ਤੇ ਰਹਿਣ ਦੇ ਭਾਂਡੇ, ਭਾਂਡੇ ਮੈਂ ਧੋ ਲੈਣੇ ਆਪਣੇ, ਕਰ ਲਾ ਤੂੰ ਘੜੀ ਰੈਸਟ।
ਠੀਕ ਆ।
ਆਹੋ, ਮੂੰਹ ਹੱਥ ਧੋ ਲਾ ਮਾੜਾ ਤੇ ਸਿਰ ਸੁਰ ਵਾਹ ਲਾ ਜਰਾ ਤੇ ਆਪਣਾ ਰੈਸਟ ਕਰ, ਕੋਈ ਗੱਲ ਧੋ ਲੂੰ ਮੈਂ ਭਾਂਡੇ ਆਪੇ।
ਠੀਕ।
ਆਹੋ।
ਸ਼ੁਕਰ ਆ ਕਿਤੇ ਆਪਣੇ ਆਪ ਵੀ ਮੂੰਹੋਂ ਨਿਕਲਿਆ ਈ ਓ, ਮੈਂ ਧੋ ਲੂੰਗੀ ਭਾਂਡੇ। ਇਹਨਾਂ ਅੱਗੇ ਜਦੋਂ ਤੱਕ ਸੱਪ ਵਾਂਗੂ ਵਿਲ ਕੇ ਨਾ ਨਾ ਇਹਨਾਂ ਨੂੰ ਦੱਸੋ ਵੀ ਮੈਂ ਬੜੇ ਹੀ ਤੰਗ ਵਾਂ, ਉਦੋਂ ਤੱਕ ਨਹੀਂ ਇਹਨਾਂ ਨੂੰ ਪਤਾ ਲੱਗਦਾ। ਹੁਣ ਆਹ ਬੈਲਟ ਜਿਹੀ ਲੱਗੀ ਵੇਖ ਕੇ ਹੁਣ ਕਹਿਣ ਲੱਗੀ ਆ ਵੀ ਮੈਂ ਕਰ ਦਿੰਨੀ ਆਂ ਆਪੇ। ਉਦੋਂ ਦਾ ਤੇ ਕਦੀ ਵਿਪਨ ਨੂੰ ਕਹਿੰਦੀ ਸੀ ਉਹਨੇ ਕੰਮ ਨਹੀਂ ਕੀਤਾ ਤੇ ਕਦੀ ਕੁਛ ਤੇ ਕਦੀ ਕੁਛ। ਪੱਕਾ ਪਤਾ ਮੈਨੂੰ ਇਹਨੇ ਹੀ ਕਿਹਾ ਹੋਣਾ ਵਿਪਨ ਨੂੰ ਵੀ ਅੱਜ ਉੱਠੀ ਨਹੀਂ ਆ, ਕੋਈ ਕੰਮ ਨਹੀਂ ਕੀਤਾ ਇਹਨੇ। ਹੁਣ ਆ ਕੇ ਵੇਖ ਲਿਆ ਨਾ ਆਪਣੀ ਅੱਖੀਂ, ਹੁਣ ਕਿੱਡੀ ਛੇਤੀ ਕਹਿਣ ਡਈ ਆ ਨਹੀਂ ਮੈਂ ਕਰ ਲੂੰਗੀ। ਕਰ ਲਓ ਜਾ ਕੇ, ਕਿ ਮੇਰੇ ਸਿਰ ਕਿਹੜਾ ਅਹਿਸਾਨ ਵਾ। ਮੈਂ ਠੀਕ ਨਹੀਂ ਹੁਣ, ਮੈਂ ਦੱਸ ਕੀ ਕਰਾਂ ਇੱਥੇ? ਇਕੱਲਾ ਬੰਦਾ ਫਾਹੇ ਥੋੜਾ ਲੱਗ ਸਕਦਾ ਵਾ। ਹੋਰ ਵੀ ਤੇ ਜੀ ਹੈਗੇ ਹੀ ਆ, ਸਾਰੇ ਜਾਣੇ ਕਰ ਸਕਦੇ ਆ ਰਲ ਮਿਲ ਕੇ ਕਰਨਾ ਹੋਏ ਕੰਮ ਤੇ। ਚੱਲ ਛੱਡ ਪਰਾਂ, ਮੈਂ ਵੀ ਜਾ ਕੇ ਲੰਮੇ ਪੈਂਦੀ ਆ, ਮੈਂ ਇੱਥੇ ਕਰਨਾ ਖਲੋ ਕੇ।
ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਰੱਖੇ ਤੇ ਪੈਸੇ ਇੱਥੇ, ਕੱਲ੍ਹ ਵੀ ਮੈਂ ਸਾਰਾ ਦਿਨ ਲੱਭਦੀ ਰਹੀ ਤੇ ਕੱਲ੍ਹ ਵੀ ਨੀ ਮੈਨੂੰ ਲੱਭੇ। ਦਿਮਾਗ 'ਚ ਤੇ ਮੇਰੇ 'ਚ ਆਉਣ ਡਿਆ ਇਸੇ ਪਰਸ 'ਚ ਹੀ ਰੱਖੇ ਮੈਂ। ਲੈ ਆ ਲੈ, ਸ਼ੁਕਰ ਈ ਕੰਮ ਲੱਭ ਗਈ। ਮੈਨੂੰ ਤਾਂ ਇੰਨੀ ਟੈਨਸ਼ਨ ਪਈ ਸੀ ਕਿ ਰੁਪਈਆ ਦਸ ਹਜ਼ਾਰ ਵਾ, ਪਤਾ ਨਹੀਂ ਮੈਂ ਕਿੱਥੇ ਰੱਖ ਲਿਆ। ਮੰਮੀ ਤੁਸੀਂ?
ਹਾਂ, ਕੀ ਕਰਨ ਡਈ ਪੰਮ?
ਕੁਛ ਨਹੀਂ ਮੰਮੀ, ਆ ਪਰਸ ਦੇ ਵਿੱਚ ਨਾ ਆ ਫੇਸ ਪਾਊਡਰ ਜਿਹਾ ਡੁੱਲਾ ਹੈ ਸਾਰਾ ਤੇ ਬੜਾ।
ਹਾਂ, ਕੀ ਕਰਨ ਡਈ ਪੰਮ?
ਕੁਛ ਨਹੀਂ ਮੰਮੀ, ਆ ਪਰਸ ਦੇ ਵਿੱਚ ਨਾ ਆ ਫੇਸ ਪਾਊਡਰ ਜਿਹਾ ਡੁੱਲਾ ਹੈ ਸਾਰਾ ਤੇ ਬੜਾ ਖਰਾਬ ਜਿਹਾ ਹੈ ਤੇ ਮੈਂ ਚੱਲ ਇਹਨੂੰ ਸਾਫ਼ ਕਰ ਲੈਣੀ ਆ। ਕੰਮ ਹੀ ਕੋਈ?
ਅੱਛਾ, ਆਹੋ, ਕੰਮ ਕਾਹਦਾ ਸੀ ਕਿ ਉਹ ਪੂਜਾ ਦੇ ਪੀੜ ਬੜੀ ਹੋਣ ਡਈ ਲੱਕ 'ਚ।
ਪੀੜ?
ਡਿਕਸ, ਆਹੋ, ਡਿਕਸ ਡਾਕਟਰ ਆਖਣ ਡਿਆ ਕੋਈ ਹਿੱਲ ਗਈ।
ਅੱਛਾ ਅੱਛਾ, ਡਿਸਕ ਹਿੱਲ ਗਈ ਆ?
ਆਹੋ, ਤੇ ਹਰ ਸਾਲ ਇਸ ਤਰ੍ਹਾਂ ਬੜੀ ਅੱਗੇ ਪੀੜ ਹੁੰਦੀ ਤੇ ਹੁਣ ਤੇ ਕਿਤੇ ਉੱਠਿਆ ਨੀ ਜਾਣ ਡਿਆ ਉਹਦੇ ਕੋਲ।
ਤੇ ਮੰਮੀ ਉਹ ਦਵਾਈ ਦਵਾਈ ਲੈ ਆਉਣੀ ਇੱਥੇ ਪਿੰਡੋਂ ਡਾਕਟਰ ਟੀਕਾ ਲਵਾਉਣਾ, ਹੁਣ ਤੇ ਡਾਕਟਰ ਅੱਜ ਕੱਲ੍ਹ ਇੰਨੇ ਵਧੀਆ, ਝੱਟ ਫਰਕ ਪੈ ਜਾਂਦਾ ਵਾ।
ਦਵਾਈ ਦਵਾਈ ਤੇ ਲਿਆਂਦੀ ਆ ਤੇ ਉਹ ਡਾਕਟਰ ਕਹਿੰਦਾ ਪਤਾ ਨੀ ਉਹ ਕੀ ਐਮ ਆਰ ਆਈ ਜਿਹੜੀ ਉਹ ਕਰਾਉਣੀ ਪੈਣੀ, ਤੇ ਉਹ ਪਤਾ ਨੀ ਹੁਣ ਪੰਜ ਹਜ਼ਾਰ ਦੀ ਹੁੰਦੀ, ਕਿੰਨੇ ਦੀ ਹੁੰਦੀ। ਤੇ ਰੁਪਈ ਆਹੋ, ਤੇ ਹੁਣ ਰੁਪਈਆ ਦਸ ਹਜ਼ਾਰ ਚਾਹੀਦਾ ਹੀ, ਖਰਚਾ ਖਰਚਾ ਤਾਂ ਹੁਣ ਕਰਨਾ ਹੀ ਪੈਣਾ, ਕਿਉਂਕਿ ਉਹ ਨਾਲੇ ਆਪਣੀ ਕੁੜੀ ਨੂੰ ਸਵੇਰੇ ਉੱਠ ਕੇ ਸਕੂਲੇ ਤੋਰਦੀ, ਕੰਮ ਲਈ ਫਿਰਦੀ, ਤੇ ਕੰਮ ਤੋਂ ਬਿਨਾਂ ਤੇ ਘੜੀ ਨੀ ਲੰਘਦੀ, ਤੇ ਮੰਜੇ ਤੇ ਪਿਆ ਵੀ ਨੀ ਸਰਦਾ, ਤੇ ਅਮ, ਦੁੱਖ ਵੀ ਨੀ ਉਹਦੇ ਕੋਲ ਝੱਲਿਆ ਜਾਣ ਡਿਆ ਹੁਣ।
ਅੱਛਾ ਅੱਛਾ, ਐਮ ਆਰ I ਕਰਵਾਉਣੀ ਆ? ਆਹੋ, ਨਹੀਂ ਇਹ ਤੇ ਗੱਲ ਹੈਗੀ ਆ, ਤੁਹਾਨੂੰ ਪਤਾ ਹੀ ਆ, ਆਪਣਾ ਨਿਆਣਾ ਫਿਰ ਆਪ ਹੀ ਸਾਂਭਿਆ ਹੋਵੇ।
ਨਾ।
ਨਾਲੇ ਜਿੰਨਾ ਮਰਜ਼ੀ ਚਾਚੀਆਂ ਤਾਈਆਂ ਕਰ ਲੈਣ ਨਾ, ਫਿਰ ਉਹ ਗੱਲ ਥੋੜਾ ਬਣਦੀ ਆ। ਆਂਦੇ ਤੇ ਹਸਾਏ ਦਾ ਨਾਂ ਨਹੀਂ ਹੁੰਦਾ ਤੇ ਰਵਾਏ ਦਾ ਹੋ ਜਾਂਦਾ।
ਆਹੋ, ਤੇ ਨਾਲੇ ਬੈਠਿਆਂ ਸਰਦਾ ਨੀ ਤੇ ਲੰਮੇ ਤੇ ਮੰਜੇ ਤੇ ਕਿਹੜਾ ਲੈ ਬਹਿੰਦਾ ਮੈਂ।
ਆਹੋ, ਤੇ ਕੋਈ ਨੀ, ਦੀਦੀ ਨੂੰ ਕਹਿਣਾ ਜਾ ਕੇ ਕਰਵਾ ਆਉਂਦੇ ਫਿਰ ਐਮ ਆਰ I ਦਾ।
ਆਹੋ, ਐਮ ਆਰ ਆਈ ਤੇ ਕਰਾਉਣੀ ਤੇ ਪੰਜ ਚਾਰ ਹਜ਼ਾਰ ਰੁਪਈਆ ਮੇਥੋਂ ਹੈਗਾ, ਤੇ ਪੰਜ ਚਾਰ ਹਜ਼ਾਰ ਰੁਪਈਆ ਤੂੰ ਦੇ ਤੇ ਉਹ ਘਲਾਵਾਂ ਉਹਨਾਂ ਨੂੰ ਲੈ ਕੇ ਆਉਣ ਦਵਾਈ, ਤੇ ਨਾਲੇ ਕਿ ਜਿੱਥੋਂ ਅੰਮ੍ਰਿਤਸਰੋਂ ਕਰਾਉਣੀ, ਕਿੱਥੋਂ ਹੁੰਦੀ ਉੱਥੋਂ ਕਰਾ ਲਿਆਉਣਗੇ।
ਮੰਮੀ, ਤੁਸੀਂ ਮੈਨੂੰ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਮੇਰੇ ਕੋਲ ਪੰਜ ਚਾਰ ਹਜ਼ਾਰ ਰੁਪਇਆ ਕਿੱਥੋਂ ਆਉਣਾ ਵਾ? ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਪੈਸੇ ਤਾਂ ਉਦਣ ਨਹੀਂ ਮੇਰੇ ਪਰਸ 'ਚ ਜਦੋਂ ਸਕੂਟਰੀ ਲੈ ਕੇ ਆਈ ਆ, ਤੇ ਨਾ ਹੀ ਹੁਣ ਕੋਈ ਸਾਬੇ ਨੇ ਮੈਨੂੰ ਪੈਸਾ ਪਾਇਆ ਵਾ, ਤੇ ਮੇਰੇ ਕੋਲ ਪੰਜ ਚਾਰ ਹਜ਼ਾਰ ਕਿੱਥੋਂ ਆ ਜਾਣਾ ਵਾ? ਜੇ ਮੇਰੇ ਕੋਲ ਹੁੰਦਾ ਨਾ ਤੇ ਪੰਜ ਹਜ਼ਾਰ ਛੱਡੋ, ਜੇ ਦਸ ਹੁੰਦਾ ਤਾਂ ਮੈਂ ਦਸ ਦਾ ਦਸ ਹੀ ਦੀਦੀ ਨੂੰ ਦੇ ਦੇਣਾ ਸੀ। ਦੀਦੀ ਨਾਲੋਂ ਚੰਗੇ ਤੇ ਨਹੀਂ ਪੈਸੇ ਮੈਨੂੰ।
ਆਹੋ, ਮੈਂ ਕਿਹਾ ਬਾਹਰ ਕਿਸੇ ਕੋ ਪੁੱਛਣ ਗਈ ਸੀ ਉਧਾਰੇ ਤੇ ਕਹਿਣਾ ਕੀ ਗੱਲ ਹੁਣ ਮੁੰਡਾ ਬਾਹਰ ਵਾ ਤੇ ਨੂੰਹ ਘਰ ਆਈ, ਤੇ ਮੁੰਡਾ ਨੂੰਹ ਥੋੜੇ ਬਹੁਤੇ ਪਾਉਂਦਾ ਨੀ ਖਰਚਾ ਉਹਦੇ ਕੋਲ ਹੁੰਦਾ ਤੇ ਉਹਦੇ ਕੋਲ ਲੈ ਲੈਂਦੀ, ਲੋਕਾਂ ਨੇ ਇਹੋ ਕਹਿਣਾ।
ਤੁਹਾਨੂੰ ਮੰਮੀ ਹੈ ਤੇ ਸਹੀ ਹੈ ਮੰਮੀ, ਕੋਈ ਗੱਲ ਨਹੀਂ, ਦੀਦੀ ਨਾਲੋਂ ਪੈਸੇ ਥੋੜਾ ਚੰਗੇ ਆ, ਪਰ ਤੁਸੀਂ ਆਪ ਸਿਆਣੇ ਜੇ ਕਿ ਸਾਬੇ ਨੇ ਹੁਣ ਤੁਹਾਨੂੰ ਦੱਸਾਂ ਨਾ ਅਗਲੇ ਮਹੀਨੇ ਤਨਖਾਹ ਪਾਉਣੀ ਆ, ਤੇ ਕੋਈ ਗੱਲ ਨਹੀਂ, ਉਹਨੂੰ ਕਹੋ ਐਮ ਆਰ ਆਈ ਰਹਿਣ ਦੇਣ, ਜਿਹੜਾ ਦੋ ਚਾਰ ਹਜ਼ਾਰ ਹੈਗਾ ਵਾ ਉਹਦੀ ਦਵਾਈ ਦਵਾਈ ਲੈ ਆਵਣ।
ਲਿਆਂਦੀ ਦਵਾਈ, ਦਵਾਈ ਨਾਲ ਫਰਕ ਨੀ ਨਾ ਪੈਂਦਾ, ਉਹ ਕੋਈ ਨਾੜ ਕਿਸੇ ਨੂੰ ਦੱਬ ਆ ਗਈ ਆਖਣ ਡਿਆ ਸੀ ਡਾਕਟਰ ਸ਼ਾਇਦ ਇਸ ਤਰ੍ਹਾਂ ਹੀ, ਤੇ ਉਹ ਤਾਂ ਹੁਣ ਤੈਨੂੰ ਪਤਾ ਉਹ ਤੇ ਖਰਚੇ।
ਮੰਮੀ ਸਰਕਾਰੀ ਹਸਪੀਟਲ ਚਲ ਜਾਂਦੇ, ਉੱਥੇ ਤਾਂ ਹੁਣ ਵਾਧੂ ਦੀਆਂ ਸਹੂਲਤਾਂ ਵਾ।
ਭਾਵੇਂ ਉਹ ਕਹਿਣ ਨੂੰ ਸਰਕਾਰੀ ਸਹੂਲਤਾਂ ਵਾ, ਕੋਈ ਇੰਨੀ ਸਹੂਲਤ ਨੀ ਸਰਕਾਰੀ, ਉਹ ਨਿੱਕੇ ਮੋਟੇ ਬੁਖਾਰ ਬਖੂਰ ਦੀਆਂ, ਖੰਘ ਦੀਆਂ ਦਵਾਈਆਂ ਦੇ ਦਿੰਦੀਆਂ, ਇਸ ਤਰ੍ਹਾਂ ਦੀਆਂ ਦਵਾਈਆਂ ਨੀ ਦਿੰਦੇ ਇੰਨੀਆਂ ਵੱਡੀਆਂ ਵੱਡੀਆਂ ਟੈਸਟ ਕਰਕੇ ਉਹ।
ਨਹੀਂ ਮੰਮੀ, ਇਹ ਤੇ ਚਲੋ ਤੁਹਾਡੀ ਗੱਲ ਸਹੀ ਹੈ, ਤੇ ਮੈਨੂੰ ਸ਼ਰਮ ਵੀ ਬੜੀ ਆਉਣ ਡਈ ਹੈ ਕਿ ਤੁਸੀਂ ਪਹਿਲੀ ਵਾਰੀ ਮੇਰੇ ਕੋਲ ਏਦਾਂ ਪੈਸੇ ਮੰਗਣ ਡੇ ਸੀ, ਤੇ ਤੁਹਾਨੂੰ ਪਤਾ ਦੀਦੀ ਨੂੰ ਇੰਨੀ ਤੰਗੀ ਹੋਵੇ ਨਾ ਤੇ ਮੇਰੀ ਕਿਤੇ ਜਾਨ ਤੇ ਬਣ ਗਈ ਹੈ।
ਹਾਂ। ਇਹ ਵੀ ਇੱਥੋਂ ਮੈਨੂੰ ਤਾਂ ਮੰਗਣ ਦੀ ਲੋੜ ਨੀ, ਉਹ ਆੜ੍ਹਤੀਏ ਨੇ ਪਾਏ ਨੀ ਪੈਸੇ ਅਜੇ ਝੋਨੇ ਦੇ।
ਅੱਛਾ ਅੱਛਾ।
ਤੇ ਚੱਲ ਏਦਾਂ ਨਾ ਕਰ, ਜੇ ਤੇ ਹੈਗੇ ਆ ਤੇ ਦੇ ਦੇ ਥੋੜੇ ਬਹੁਤੇ, ਹੱਕ ਦਾ ਹਜ਼ਾਰੀ ਦੇ ਦੇ।
ਨਹੀਂ ਮੰਮੀ, ਹੈ ਨਹੀਂ ਆ, ਵੇਖ ਲਓ ਮੇਰੇ ਕੋਲ ਆਹ ਤਾਂ ਉਤਨਾ ਵੇਖ ਲਓ, ਖਾਲੀ ਕਾਪੀ ਜੇ, ਆਹ ਵੇਖੋ, ਇਹਦੇ ਵਿੱਚ ਵੀ ਇੱਕ ਰੁਪਈਆ ਨਹੀਂ ਸਾਰਾ ਅਕਾਊਂਟ।
ਕੱਲ ਨੂੰ ਤੂੰ ਕਿਤੇ ਆਉਣਾ ਜਾਣਾ ਹੋਊਗਾ ਫੇਰ ਕੋਈ ਖਰਚਾ ਉੱਤੇ, ਚੱਲ ਤੈਨੂੰ ਮੈਂ ਦੇ ਦੂੰਗੀ।
ਪਰ ਆਹ ਵੇਖ ਲਓ ਨਾ, ਸਾਰਾ ਅਕਾਊਂਟ ਤੇ ਮੇਰਾ ਖਾਲੀ ਹੈ। ਜੇ ਮੇਰੇ ਕੋਲ ਪੈਸੇ ਹੁੰਦੇ ਨਾ ਤੇ ਕੋਈ ਨਹੀਂ ਮੈਂ ਦੇ ਦੇਣੇ ਸੀ, ਪਰ ਮੈਂ ਦੱਸਣ ਤਾਂ ਡਈ ਆ ਕਿ ਪੈਸਿਆਂ ਦੀ ਕਿਹੜੀ ਕੋਈ ਟੈਨਸ਼ਨ ਨਹੀਂ, ਘਰ ਦੇ ਵਿੱਚ ਪੈਸੇ ਹੋਣ ਤੇ ਏਦਾਂ ਬੰਦੇ ਨੂੰ ਬਿਮਾਰੀ ਕੋਈ ਚੀਜ਼ ਪਈ ਹੋਵੇ ਤੇ ਬੰਦਾ।
ਮੈਂ ਕਹਿਣਾ ਸਾਰਾ ਦਿਨ ਨਾ ਵਿਪਨ ਮਿੱਟੀ ਨਾਲ ਮਿੱਟੀ ਹੋ ਜਾਂਦਾ ਵਾ।
ਨਹੀਂ ਮੰਮੀ, ਇਹ ਤੇ ਚਲੋ ਹੈ ਵਾ, ਮੈਂ ਮੰਨਦੀ ਆ।
ਹਨਾ, ਤੇ ਜੇ ਘਰੋਂ ਹੀ ਅਸੀਂ ਪੈਸੇ ਦੇਣੇ, ਹੋਰ ਅਸੀਂ ਕਿੱਥੋਂ ਦੇਣੇ ਉਹਨੂੰ, ਉਹਨੇ ਵਿਚਾਰੇ ਨੇ ਕਿੱਥੋਂ ਲਿਆਉਣੇ ਆ?
ਆਹੋ, ਨਹੀਂ ਮੈਂ ਤੁਹਾਡੀ ਗੱਲ ਨੂੰ ਮੰਨਦੀ ਆ, ਹੁਣ ਪੈਸੇ ਤੇ ਕੋਈ ਨਾ ਨਹੀਂ ਆ, ਤੁਹਾਨੂੰ ਪਤਾ ਘਰ ਦੇ ਵਿੱਚ ਸਾਰੇ ਜੀਆਂ ਨੇ ਰਲ ਮਿਲ ਕੇ ਰਹਿਣਾ ਵਾ, ਇਹ ਥੋੜਾ ਕਿ ਉਹਦੇ ਕੋਲ ਪੈਸੇ ਹੈਗੇ ਤੇ ਉਹਨੇ ਨਹੀਂ ਵਰਤਣੇ।
ਆਹੋ।
ਨਾਲੇ ਮੇਰਾ ਨੀ ਸੁਭਾਅ ਇਸ ਤਰ੍ਹਾਂ ਦਾ ਹੈਗਾ, ਮੇਰੇ ਕੋਲ ਤੇ ਜਿੰਨੇ ਹੋਣ ਨਾ ਮੈਂ ਉਹਨੇ ਅਗਲੇ ਹੱਥ ਤੇ ਰੱਖ ਦੇਣੇ, ਆਪੇ ਮੈਂ ਉੱਧਰ ਰਵਾਂ।
ਉਹਨੇ ਰਲ ਮਿਲ ਕੇ ਸਗੋਂ ਰਹੀਦਾ ਚੰਗਾ ਸੀ, ਅੱਗੇ ਵੀ ਰਹੀਦਾ ਸੀ, ਉਹ ਪਾ ਦਿੰਦਾ ਹੁੰਦਾ ਸੀ ਸ਼ਾਬਾ ਮੈਨੂੰ ਪੈਸੇ ਤੇ ਚੱਲ ਘਰੋਂ ਘਰ ਇਸ ਤਰ੍ਹਾਂ ਹੀ ਕੰਮ, ਜਦੋਂ ਸਾਂਝੇ ਘਰ ਚ ਇਸ ਤਰ੍ਹਾਂ ਹੀ ਕੰਮ ਚੱਲਦੇ ਆ।
ਹਾਂਜੀ।
ਤੇ ਚੱਲ ਕੋਈ ਨੀ, ਨਹੀਂ ਹੈਗੇ ਫਿਰ ਤੇਥੋਂ ਤੇ ਦਵਾਈ ਤੇ ਦਵਾਉਣੀ ਆ।
ਆਹੋ, ਨਹੀਂ ਕੋਈ ਗੱਲ ਨੀ। ਆਹੋ, ਚਲੋ ਕੋਈ ਨੀ।
ਹਾਂ, ਪੁੱਛਦੀ ਮੈਂ ਕਿਤੇ ਹੋਰ।
ਸ਼ੁਕਰ ਹੈ ਪਰਮਾਤਮਾ, ਬਚਾ ਲਿਆ ਅੱਜ ਤੂੰ ਮੈਨੂੰ। ਉੱਤੇ ਹੀ ਆ ਗਈ ਸੀ ਮਾਤਾ। ਇਹਨੂੰ ਤਾਂ ਪਤਾ ਨਹੀਂ ਕਿੱਥੋਂ ਇਹਨੂੰ ਨਾ ਆ ਜਾਂਦੀ ਆ ਸਮੈਲ ਹੀ ਕਿ ਪੰਮ ਪੈਸੇ ਗਿਣਨ ਡਈ ਆ। ਇਹਦਾ ਤੇ ਕੁਛ ਨਹੀਂ ਹਾਲ। ਇੰਨਾ ਚੰਗਾ ਹੀ ਕਿ ਮੈਨੂੰ ਪੈਸੇ ਗਿਣਦਿਆਂ ਨੇ ਵੇਖ ਲਿਆ ਇਹਨੇ। ਦਿੰਨੀ ਮੈਂ ਪੈਸੇ ਇਹਨੂੰ। ਪੈਸਿਆਂ ਨਾਲ ਤੇ ਪੰਮ ਦੇ ਸਾਹ ਚੱਲਦੇ ਆ। ਜਿੰਨਾ ਚਿਰ ਪੈਸੇ ਮੇਰੇ ਕੋਲ ਹੁੰਦੇ ਆ ਨਾ, ਓਨਾ ਚਿਰ ਮੈਨੂੰ ਲੱਗਦਾ ਵਾ ਕਿ ਮੈਂ ਹੈਗੀ ਆ। ਜਦੋਂ ਪੈਸੇ ਮੁੱਕ ਜਾਂਦੇ, ਮੇਰਾ ਤਾਂ ਕਲੇਜਾ ਬਾਹਰ ਨੂੰ ਆ ਜਾਂਦਾ ਵਾ। ਇਹਨੂੰ ਮੈਂ ਦਿੰਨੀ ਆ ਪੈਸੇ। ਇਹ ਤੇ ਗਿਣੇ ਵੀ ਨਹੀਂ ਪੂਰੇ। ਪੂਰਾ ਹੀ ਆ ਦਸ ਹਜ਼ਾਰ। ਚੱਲ ਰੱਖ ਲਾ ਪੰਮ, ਕੋਈ ਚੀਜ਼ ਲੈਣੀ ਹੋਊਗੀ ਨਾ ਤੇ ਵੇਖੀ ਜਾਊਗੀ। ਇਹ ਤਾਂ ਮੈਂ ਸਾਬੇ ਨੂੰ ਨਹੀਂ ਦੱਸਣਾ ਕਿ ਮੇਰੇ ਕੋਲ ਹੈਗੇ ਆ। ਰੱਖੇ ਭਾਵੇਂ ਇਹਦੇ ਅਕਾਊਂਟ 'ਚੋਂ ਹੀ, ਪਰ ਦੱਸਣੇ ਨਹੀਂ ਮੈਨੂੰ। ਇਹਨੂੰ ਕੀ ਪਤਾ ਵਾ, ਮੈਂ ਕਹਿਣਾ ਮਾਂ ਤੇਰੀ ਨੇ ਲੱਲੇ ਆ ਤੇ ਮੇਰੇ ਕੋਲ ਖਰਚਣ ਵਾਸਤੇ। ਉਹ ਕਿਹੜਾ ਘਰ ਇਹਨਾਂ ਨੂੰ ਹਿਸਾਬ ਪੁੱਛਣ ਡਿਆ। ਸ਼ੁਕਰ ਹੈ ਇੰਨਾ ਹੀ ਕਿ ਮਾਤਾ ਨੇ ਕਾਪੀ ਨਹੀਂ ਵੇਖ ਲਈ। ਜੇ ਤੇ ਕਾਪੀ ਵੇਖ ਲੈਂਦੀ ਨਾ ਤੇ ਕਹਿਣਾ ਸੀ ਮੁੰਡੇ ਨੇ ਪੇਮੈਂਟ ਸਾਰੀ ਇੱਥੇ ਪਾਤੀ। ਹਾਲੇ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਕਿ ਸਕੂਟਰੀ ਦਾ ਮੈਂ ਨਗਦ ਇੱਕ ਲੱਖ ਰੁਪਈਆ ਦੇ ਦਿੱਤਾ ਵਾ। ਮੈਂ ਤੇ ਇਹ ਕਿਹਾ ਸੀ ਕਿ ਕਿਸ਼ਤਾਂ ਤੇ ਲਈਏ ਸਕੂਟਰੀ, ਨਾਲੇ ਥੋੜੇ ਬਹੁਤੇ ਪੈਸੇ ਮੰਮੀ ਨਾਲ ਦਿੱਤੇ ਆ। ਕਢਾਏ ਤੇ ਮੈਂ ਸਾਰੇ ਸਾਬੇ ਕੋਲੋਂ ਹੀ ਆ। ਚੱਲ ਉਹ ਕਿਹੜਾ ਗੱਲ ਕਰਨ ਡਿਆ।
ਆਹ ਮੈਂ ਵਧੀਆ ਕੀਤਾ ਵਾ, ਜਿਹੜੇ ਚਾਹ ਨਾਲ ਫੁੱਲ ਵੜੀਆਂ ਕੱਢ ਲੈਣ ਲੱਗੀ ਆ। ਮੰਮਾ ਅੱਗੇ ਠੀਕ ਨਹੀਂ ਆ ਨਾ, ਮੰਮਾ ਕੋਠੇ ਜਾਣ ਡਿਆ ਵਾ। ਫੁੱਲ ਵੜੀਆਂ ਕੱਢ ਲੂੰਗੀ ਨਾ, ਨਾਲੇ ਮੰਮਾ ਦਊਂਗੀ, ਮੰਮਾ ਨੇ ਖੁਸ਼ ਹੋ ਜਾਣਾ।
ਨੂਰ,
ਹਾਂਜੀ ਚਾਚੀ।
ਹਾਂ, ਕੀ ਕਰਨ ਡਈ ਆ ਤੂੰ?
ਉਹ ਮੈਂ ਚਾਹ ਤੇ ਫੁੱਲ ਵੜੀਆਂ ਕੱਢਣ ਡਈ।
ਫੁੱਲ ਵੜੀਆਂ ਕੱਢਣ ਡਈ ਆ?
ਹਾਂਜੀ।
ਇਸ ਟਾਈਮ ਤੇ ਫੁੱਲ ਵੜੀਆਂ ਕੌਣ ਕੱਢਦਾ ਵਾ? ਚਾਹ
ਚਾਚੀ ਵੀ ਮੈਨੂੰ ਭੁੱਖ ਲੱਗੀ ਤਾਂ ਕੱਢਣ ਡਈ।
ਤੇ ਫੁੱਲ ਵੜੀਆਂ ਦੇ ਨਾਲ ਭੁੱਖ ਮਰ ਜਾਂਦੀ ਆ? ਭੁੱਖ ਲੱਗੀ ਤਾਂ ਉਹ ਟਿਫਨ ਭਰਿਆ ਰੋਟੀਆਂ ਦਾ, ਉਹ ਖਾ।
ਚਾਚੀ, ਮੇਰੀ ਰੋਟੀਆਂ ਨੂੰ ਜੀ ਨਹੀਂ ਕਰਨ ਡਿਆ, ਤੁਹਾਨੂੰ ਪਤਾ ਆਲੂਆਂ ਦੀ ਸਬਜ਼ੀ ਬਣੀ ਸੀ।
ਆਲੂਆਂ ਦੀ ਸਬਜ਼ੀ ਨੂੰ ਕੀ ਹੋਇਆ ਹੈ? ਆਪਣੇ ਪਾਪਾ ਨੂੰ ਕਹਿਣਾ ਸੀ ਕਿ ਆਉਣ ਲੱਗਿਆ ਬਾਜ਼ਾਰੋਂ ਤੈਨੂੰ ਪਨੀਰ ਲਿਆਂਦੇ। ਪਨੀਰ ਤੁਹਾਨੂੰ ਲੰਘਦਾ ਵਾ, ਮੈਗੀ ਮਕਰੋਨੀ ਸਭ ਕੁਝ ਤੁਹਾਨੂੰ ਲੰਘਦਾ, ਆਹ ਸਬਜ਼ੀਆਂ ਨਹੀਂ ਤੁਹਾਨੂੰ ਲੰਘਦੀਆਂ ਨਾ। ਅਸੀਂ ਵੀ ਤੇ ਇਹੀ ਸਬਜ਼ੀ ਖਾਂਦੇ ਆ, ਤੇਰੇ ਵਾਸਤੇ ਸਪੈਸ਼ਲ ਰੋਜ਼ ਸਬਜ਼ੀ ਬਣਿਆ ਕਰੂਗੀ।
ਨਹੀਂ ਨਹੀਂ ਚਾਚੀ, ਮੇਰਾ ਓਦਾਂ ਜੀ ਕਰਨ ਡਿਆ, ਅੱਜ ਹੀ ਬਸ ਕੱਢਣ ਲੱਗੀ ਆ।
ਆਹੋ, ਕੱਢਣ ਲੱਗੀ ਤੂੰ ਅੱਜ ਹੀ ਫੁੱਲ ਵੜੀਆਂ। ਵੇਖ ਕਿਦਾਂ ਤੇਲ ਸੁੱਟਿਆ ਵਾ ਤੇ ਗੈਸ ਵੀ ਕਿੰਨਾ ਤੇਜ਼ ਕੀਤਾ ਵਾ। ਹੁਣ ਫੁੱਲ ਵੜੀਆਂ ਕੱਢਣ ਲੱਗੀ ਤੇ ਫਿਰ ਸਾਰਿਆਂ ਵਾਸਤੇ ਕੱਢ ਲਈ, ਇਹ ਨਾ ਹੋਵੇ ਕਿ ਆਪਣੇ ਵਾਸਤੇ ਕੱਢ ਲਈ। ਤੇ ਨਾਲੇ ਤੂੰ ਕਾਹਤੋਂ ਡਈ ਆਂ? ਆਪਣੀ ਮੰਮਾ ਨੂੰ ਕਹਿ ਕੱਢ ਦਿੰਦੀ ਆ।
ਮੰਮਾ ਠੀਕ ਨਹੀਂ ਆ।
ਅੱਛਾ, ਠੀਕ ਨਹੀਂ ਆ?
ਹਾਂਜੀ।
ਕੀ ਹੋਇਆ ਮੰਮਾ ਨੂੰ?
ਮੰਮਾ ਦੇ ਸਿਰ ਪੀੜ ਹੋਣ ਡਈ ਤੇ ਮੰਮਾ ਨੂੰ ਬੁਖਾਰ ਆ।
ਠੀਕ ਆ, ਠੀਕ ਆ। ਉਹ ਕਹਿਣ ਮੜੇ ਹੀ ਲੱਕ ਚ ਪੀੜ ਹੁੰਦੀ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ, ਚਾਹ ਵੇ ਪੱਤੀ ਪੱਤੀ ਕਰ ਛੜੀ ਆ। ਬੰਦਾ ਪੁੱਛ ਹੀ ਲੈਂਦਾ ਜੇ ਚੀਜ਼ ਨਹੀਂ ਬਣਾਉਣੀ ਆਉਂਦੀ ਤੇ। ਤੈਨੂੰ ਪਤਾ ਨਾ, ਜਿਹੜੇ ਦੋ ਚਾਰ ਦਿਨ ਲੰਘਣੇ ਨਾ ਸਬਜ਼ੀ ਦੇ, ਉਹ ਵੀ ਨਹੀਂ ਲੰਘਣੇ ਹੁੰਦੇ ਜਦੋਂ ਆਪ ਚੀਜ਼ ਬਣਾਉਣੀ ਆ ਤੇ। ਇੰਨੇ ਚਸਕੇ ਜਿਹੜੇ ਉਹ ਚੰਗੇ ਨਹੀਂ ਹੁੰਦੇ। ਚਾਹ ਵੇਖ ਲਾ ਹੁਣ ਪੱਤੀ, ਰੰਗ ਵੇਖ ਚਾਹ ਦਾ ਤੂੰ। ਤੇ ਨਾਲੇ ਫੁੱਲ ਬੜੀਆਂ ਕੱਢਣ ਲੱਗੀ ਨਾ, ਆ ਵੇ ਲਫਾਫਾ ਭਰਿਆ ਫੁੱਲ ਬੜੀਆਂ ਦਾ। ਹੁਣ ਇਹ ਤੂੰ ਹੀ ਜਾਣਨਾ ਵਾ ਨਾ, ਰੋਜ਼ ਮਾਸਾ ਮਾਸਾ ਕੱਢ ਕੇ ਤੇ ਖਾਈ ਜਾਣੀ ਆ। ਕੋਈ ਭੈਣ ਭਰਾ ਜੇ ਨਾ ਤਾਂ ਉਹਦੇ ਵਾਸਤੇ ਚੀਜ਼ ਲੈਂਦੀ ਹੁੰਦੀ ਆ ਕਿ ਕੋਈ ਭੈਣ ਭਰਾ ਖਾ ਲੂਗਾ ਜੇ ਚੇਚਾ ਆਊਗਾ। ਤੇ ਜਦੋਂ ਭੈਣ ਭਰਾ ਆਉਂਦਾ ਵਾ, ਫਿਰ ਖਾਲੀ ਕੱਪ ਭੁੜਕਦੇ ਜਾਂਦੇ ਆ ਚਾਹ ਵਾਸਤੇ। ਹੁਣ ਉਹਨਾਂ ਨੂੰ ਨੀ ਨਾ ਪਤਾ ਕਿ ਜਿਹੜਾ ਸਾਡੇ ਘਰ ਦਾ ਵਿੱਚ ਇੱਕ ਨਿਆਣਾ ਉਹ ਹਰ ਇੱਕ ਚੀਜ਼ ਖਾਈ ਜਾਂਦਾ ਵਾ। ਨਾਲੇ ਤੂੰ ਕਿਹੜੀ ਹੁਣ ਨਿਆਣੀ ਆ? ਤੈਨੂੰ ਨੂਰ ਆਪਣੇ ਆਪ ਨਹੀਂ ਸਮਝ ਆਉਂਦੀ ਤੈਨੂੰ? ਹੈ ਤੈਨੂੰ ਕਿੰਨੇ ਵਾਰੀ ਕਿਹਾ ਵਾ, ਤੈਨੂੰ ਪਤਾ ਨਹੀਂ ਲੱਗਦਾ ਤੈਨੂੰ?
ਨਹੀਂ ਚਾਚੀ, ਮੈਂ ਤਾਂ ਓਦਾਂ ਕੱਢਣ ਲੱਗੀ ਸੀ।
ਨੂਰ, ਮੇਰੀ ਸੁਣ ਲੈ ਗੱਲ, ਇਹ ਨਹੀਂ ਗੱਲ ਹੁੰਦੀ ਕਿ ਹਰ ਗੱਲ ਮੰਮੀ ਨੂੰ ਦੱਸਣੀ ਆ, ਪਰ ਆਹ ਚੀਜ਼ਾਂ ਨੂੰ ਨਾ ਪੁੱਛ ਤੋਂ ਬਿਨਾਂ ਕਿਸੇ ਨੂੰ ਹੱਥ ਨਹੀਂ ਲਾਉਣਾ।
ਠੀਕ ਆ।
ਪਖੰਡ ਕਰਦੀ ਫਿਰਦੀ ਆ। ਚਾਹ ਬਣਾ ਤੇ ਮਿੰਟੋ ਮਿੰਟ ਚਾਹ ਮੈਨੂੰ ਫੜਾ ਦੇ, ਨਾਲੇ ਫੁੱਲ ਬੜੀਆਂ ਲੈ ਆਈ ਮੇਰੇ ਵਾਸਤੇ।
ਠੀਕ।
ਸਾਰਾ ਥਾਲਾ ਆਪਣੇ ਨਾਲ ਭਰ ਕੇ ਰੱਖ ਲਈ। ਇਹ ਕੁੜੀ ਦਾ ਨਾ ਕੁਛ ਨਹੀਂ ਹਾਲ, ਬਸ ਚਸਕੇ ਲਾਉਣ ਨੂੰ ਕਿ ਮੈਂ ਚਸਕੇ ਲਾ ਲਾਂ, ਇਹ ਨਾ ਰਹਿ ਜਾ। ਮਾਂ ਸੋਚਦੀ ਮੇਰੀ ਧੀ ਨੇ ਪੜ੍ਹ ਕੇ ਡੀਸੀ ਬਣ ਜਾਣਾ, ਇੰਨਾ ਨਹੀਂ ਪਤਾ ਕਿ ਰਸੋਈ ਜੋਗੀ ਰਹਿ ਗਈ। ਆਹੀ ਕੰਮ ਕਰ ਲੈ, ਇਹਦੇ ਨਾਲ ਚੰਗਾ ਨਾ ਚੌਵਾਂ ਘਰਾਂ ਦਾ ਗੋਹਾ ਸਟਾ ਲੈ ਇਹਦੇ ਕੋਲ, ਉਹ ਵਧੀਆ ਰਹਿਣਾ। ਖਾਣ ਪੀਣ ਨੂੰ ਵੇਂਦੀ ਰਹਿੰਦੀ ਆ। ਪਰ ਚੱਲ ਭੁੱਖ ਜਿਹੀ ਪੰਮ ਤੈਨੂੰ ਲੱਗੀ ਓਦਾਂ। ਚੰਗਾ ਫੁੱਲ ਬੜੀਆਂ ਕੱਢਣ ਡਈ ਆ। ਚਾਹ।